Punjab police ਨੇ ਗੈਂਗਸਟਰਾਂ ਦੀ ਲਿਆਂਦੀ ਸ਼ਾਮਤ। ਹਰ ਦਿਨ ਗੈਂਗਸਟਰਾਂ ਤੇ ਸ਼ਿਕੰਜਾ ਸਖਤ, ਹੋ ਰਹੇ ਨੇ ਐਨਕਾਊਂਟਰ। ਦੇਖੋ ਇੱਕ ਹਫ਼ਤੇ ਦੌਰਾਨ ਪੁਲਿਸ ਨੇ ਕਿੱਥੇ-ਕਿੱਥੇ ਐਨਕਾਊਂਟਰ ਕਰ ਦਬੋਚੇ ਬਦਮਾਸ਼। ਪੰਜਾਬ ਪੁਲਿਸ ਗੈਂਗਸਟਰਾਂ ਨੂੰ ਲੈ ਕੇ ਲਗਾਤਾਰ ਸਖਤ ਨਜ਼ਰ ਆ ਰਹੀ ਹੈ। ਬੀਤੇ ਇੱਕ ਹਫ਼ਤੇ ਦੌਰਾਨ ਹੀ ਗੈਂਗਸਟਰਾਂ ਦੀ ਪੰਜਾਬ ਪੁਲਿਸ ਨੇ ਸ਼ਾਮਤ ਲਿਆਂਦੀ ਹੋਈ ਹੈ। ਜਿਸ ਤਰੀਕੇ ਪੰਜਾਬ ਦੀ ਸ਼ਾਂਤੀ ਭੰਗ ਕਰਨ ਵਾਲੇ ਭੈੜੇ ਅਨਸਰ ਗੈਂਗਸਟਰ ਮਾਹੌਲ ਖਰਾਬ ਕਰਨ ਦੀ ਤਾਕ 'ਚ ਘੁੰਮਦੇ ਸੀ, ਪਰ ਹੁਣ ਲਗਾਤਾਰ ਹੁੰਦੇ ਐਨਕਾਊਂਟਰਾਂ ਨੇ ਗੈਂਗਸਟਰਾਂ ਨੂੰ ਆਪਣੀਆਂ ਖੁੱਡਾਂ 'ਚ ਵੜੇ ਰਹਿਣ ਨੂੰ ਮਜਬੂਰ ਕਰ ਦਿੱਤਾ ਹੈ। ਬੀਤੇ ਦਿਨੀ ਪੰਦਰਾਂ ਦਸੰਬਰ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਟੇਟਮੈਂਟ ਦਿੱਤੀ ਕਿ ਜੇਕਰ ਕੋਈ ਇੱਕ ਚੌਕ ਤੋਂ ਵਾਰਦਾਤ ਕਰਕੇ ਚੋਰੀ ਕਚਾਰੀ ਕਰਕੇ ਭੱਜਦਾ ਹੈ ਤਾਂ ਉਹ ਅਗਲਾ ਚੌਕ ਟੱਪੇ ਜਾਂ ਨਾ ਟੱਪੇ, ਇਸ ਦੀ ਕੋਈ ਵੀ ਗਰੰਟੀ ਨਹੀਂ ਹੈ। ਜਿਸ ਮਗਰੋਂ ਪੰਜਾਬ ਪੁਲਿਸ ਨੇ ਵੀ ਗੈਂਗਸਟਰਾਂ ਤੇ ਆਪਣਾ ਸ਼ਿਕੰਜਾ ਕੱਸਦਿਆਂ ਇੱਕ ਹਫ਼ਤੇ ਅੰਦਰ ਸੱਤ ਐਨਕਾਊਂਟਰ ਕੀਤੇ। ਪੁਲਿਸ ਪੂਰੇ ਐਕਸ਼ਨ ਮੋਡ 'ਚ ਹੈ ਤੇ ਕਿਸੇ ਤਰ੍ਹਾਂ ਦੀ ਟੋਲਰੈਂਸ ਗੈਂਗਸਟਰਾਂ ਨਾਲ ਨਹੀਂ ਕੀਤੀ ਜਾ ਰਹੀ। ਬੀਤੇ ਇੱਕ ਹਫ਼ਤੇ ਦੀ ਐਨਕਾਊਂਟਰ ਰਿਪੋਰਟ ਦੇਖੀਏ ਤਾਂ ਮੋਹਾਲੀ 'ਚ ਇੱਕੀ ਦਸੰਬਰ ਨੂੰ ਖਰੜ ਦੇ ਨੇੜੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ। ਪੁਲਿਸ ਮੁਲਾਜ਼ਮਾਂ ਤੇ ਇਹਨਾਂ ਫਾਇਰਿੰਗ ਕੀਤੀ ਸੀ, ਜਿਸ ਮਗਰੋਂ ਜਵਾਬੀ ਕਾਰਵਾਈ 'ਚ ਪੁਲਿਸ ਨੇ ਵੀ ਗੋਲੀ ਚਲਾਈ ਤੇ ਗੈਂਗਸਟਰ ਨੂੰ ਗ੍ਰਿਫਤਾਰ ਕੀਤਾ। ਉੱਥੇ ਵੀਹ ਦਸੰਬਰ ਨੂੰ ਅੰਮ੍ਰਿਤਸਰ 'ਚ ਨਾਮੀ ਵੱਡੇ ਗੈਂਗਸਟਰ ਤੇ ਪੁਲਿਸ ਵਿਚਕਾਰ ਮੁਕਾਬਲਾ ਹੁੰਦਾ ਹੈ, ਜਿਸ ਦੀ ਭਾਲ ਕਈ ਖਤਰਨਾਕ ਕੇਸਾਂ 'ਚ ਕੀਤੀ ਜਾ ਰਹੀ ਸੀ। ਗੈਂਗਸਟਰ ਦੇ ਗੋਲੀ ਵੀ ਲੱਗਦੀ ਹੈ। ਨਹਿਰ ਦੇ ਕਿਨਾਰੇ ਥਾਣਾ ਜੰਡਿਆਲਾ ਗੁਰੂ ਦੇ ਅਧੀਨ ਇਹ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ। ਸਤਾਰਾਂ ਦਸੰਬਰ ਨੂੰ ਮੋਗਾ ਦੇ ਪਿੰਡ ਦੌਧਰ 'ਚ ਗੈਂਗਸਟਰ ਨਾਲ ਪੁਲਿਸ ਦੀ ਮੁੱਠਭੇੜ ਹੋਈ। ਗੋਲੀਆਂ ਦੋਨੋਂ ਪਾਸੇ ਤੋਂ ਚੱਲੀਆਂ ਤੇ ਇਸੇ ਦੌਰਾਨ ਤਿੰਨ ਗੈਂਗਸਟਰਾਂ ਨੂੰ ਹਥਿਆਰਾਂ ਸਮੇਤ ਪੁਲਿਸ ਨੇ ਗ੍ਰਿਫਤਾਰ ਕੀਤਾ। ਉੱਥੇ ਹੀ ਸੋਲਾਂ ਦਸੰਬਰ ਨੂੰ ਪਟਿਆਲਾ 'ਚ ਗੈਂਗਸਟਰਾਂ ਤੇ ਪੁਲਿਸ ਵਿਚਕਾਰ ਮੁਕਾਬਲਾ ਹੁੰਦਾ ਹੈ। ਸੀਆਈਏ ਟੀਮ ਪਟਿਆਲਾ ਨਾਲ ਗੈਂਗਸਟਰਾਂ ਦੇ ਮੁਕਾਬਲੇ ਦੌਰਾਨ ਗੈਂਗਸਟਰ ਮਲਕੀਤ ਸਿੰਘ ਉਰਫ ਚਿੱਟਾ ਜ਼ਖਮੀ ਹੁੰਦਾ ਹੈ ਤੇ ਉਸ ਕੋਲ ਬੱਤੀ ਬੋਰ ਦਾ ਪਿਸਤੌਲ ਅਤੇ ਛੇ ਕਾਰਤੂਸ ਬਰਾਮਦ ਕੀਤੇ ਗਏ। ਮੋਹਾਲੀ 'ਚ ਵੀ ਸੋਲਾਂ ਦਸੰਬਰ ਨੂੰ ਸੀਆਈਏ ਤੇ ਗੈਂਗਸਟਰਾਂ 'ਚ ਮੁਕਾਬਲਾ ਹੁੰਦਾ ਹੈ ਤੇ ਇਸੇ ਦੇ ਚੱਲਦੇ ਗੈਂਗਸਟਰਾਂ ਨੂੰ ਐਨਕਾਊਂਟਰ ਕਰਕੇ ਦਬੋਚਿਆ ਗਿਆ। ਦੋ ਗੈਂਗਸਟਰਾਂ ਨਾਲ ਇਹ ਮੁਕਾਬਲਾ ਹੋਇਆ ਸੀ ਤੇ ਆਹਮੋ ਸਾਹਮਣੇ ਗੋਲੀਆਂ ਚੱਲਦੀਆਂ ਨੇ। ਪੁਲਿਸ ਨੇ ਪ੍ਰਿੰਸ ਤੇ ਕਵਲਜੀਤ ਨਾਮ ਦੇ ਗੈਂਗਸਟਰਾਂ ਨੂੰ ਇਸ ਐਨਕਾਊਂਟਰ ਦੌਰਾਨ ਕਾਬੂ ਕੀਤਾ। ਲੁਧਿਆਣਾ 'ਚ ਪੰਦਰਾਂ ਦਸੰਬਰ ਨੂੰ ਪੁਲਿਸ ਵੱਲੋਂ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਗਿਆ। ਕੋਹਾੜਾ ਮਾਛੀਵਾੜਾ ਰੋਡ ਤੇ ਇਹ ਮੁਕਾਬਲਾ ਹੋਇਆ, ਜਿਸ 'ਚ ਵਿੱਕੀ ਨਾਮ ਦੇ ਗੈਂਗਸਟਰ ਦੇ ਗੋਲੀ ਲੱਗਦੀ ਹੈ ਤੇ ਉਹ ਜ਼ਖਮੀ ਹੋ ਜਾਂਦਾ ਹੈ ਤੇ ਪੁਲਿਸ ਵੱਲੋਂ ਹਸਪਤਾਲ 'ਚ ਭਰਤੀ ਕਰਵਾਇਆ ਜਾਂਦਾ ਹੈ ਤੇ ਕਾਰਵਾਈ ਕੀਤੀ ਜਾਂਦੀ ਹੈ। ਇਹਨਾਂ ਸਾਰੀਆਂ ਕਾਰਵਾਈਆਂ ਨੂੰ ਦੇਖਦੇ ਹੋਏ ਇੱਥੇ ਅਸੀਂ ਕਹਿ ਸਕਦੇ ਹਾਂ ਕਿ ਇੱਕ ਹਫ਼ਤੇ ਪਹਿਲਾਂ cm bhagwant mann ਦਾ ਬਿਆਨ ਆਇਆ ਸੀ, ਜਿਸ ਤੋਂ ਬਾਅਦ ਪੰਜਾਬ ਪੁਲਿਸ ਨੇ ਗੈਂਗਸਟਰਾਂ ਤੇ ਰਿਕਾਰਡ ਐਨਕਾਊਂਟਰ ਕੀਤੇ ਤੇ ਇੱਕ ਹਫ਼ਤੇ ਦੇ ਦੌਰਾਨ ਆਹ ਕਾਰਵਾਈਆਂ ਦੇਖ ਕੇ ਪਤਾ ਲੱਗਦਾ ਹੈ ਕਿ ਪੰਜਾਬ ਪੁਲਿਸ ਕਿਸੇ ਵੀ ਪੰਜਾਬ ਵਿਰੋਧੀ ਮਾਹੌਲ ਖਰਾਬ ਕਰਦੇ ਗੈਂਗਸਟਰ ਨੂੰ ਬਖਸ਼ਣ ਲਈ ਹੁਣ ਰਾਜੀ ਨਹੀਂ ਹੈ ਤੇ cm bhagwant mann ਦੇ ਦਿਸ਼ਾ ਨਿਰਦੇਸ਼ਾਂ ਹੇਠ ਗੈਂਗਸਟਰਾਂ ਨੂੰ ਨੱਥ ਪਾਈ ਜਾ ਰਹੀ ਹੈ। ਜਿਹੜੇ ਲੋਕ ਲੁੱਟਾਂ ਖੋਹਾਂ, ਡਕੈਤੀਆਂ, ਗੈਂਗਸਟਰਵਾਦ ਫੈਲਾ ਰਹੇ ਨੇ, ਉਹਨਾਂ ਲਈ ਆ ਐਨਕਾਊਂਟਰ ਇੱਕ ਚੇਤਾਵਨੀ ਵੀ ਸਮਝ ਸਕਦੇ ਹਾਂ ਕਿ ਜੇਕਰ ਤੁਸੀਂ ਨਾ ਸੁਧਰੇ ਤਾਂ ਸਿੱਧਾ ਐਨਕਾਊਂਟਰ ਹੋ ਸਕਦਾ ਹੈ। ਤੇ ਲੋਕਾਂ ਦੀ ਜੇਕਰ ਰਾਏ ਦੇਖੀਏ ਤਾਂ ਪੰਜਾਬ ਪੁਲਿਸ ਦੇ ਇਸ ਕਦਮ ਤੋਂ ਖੁਸ਼ ਨਜ਼ਰ ਆ ਰਹੇ ਨੇ, ਕਿਉਂਕਿ ਗੈਂਗਸਟਰਵਾਦ ਨੂੰ ਨੱਥ ਪਾਉਣ ਲਈ ਉਹਨਾਂ ਨੂੰ ਉਹਨਾਂ ਦੇ ਹਿਸਾਬ ਨਾਲ ਹੀ ਜਵਾਬ ਦੇਣਾ ਪੰਜਾਬ ਪੁਲਿਸ ਚੰਗੀ ਤਰ੍ਹਾਂ ਜਾਣਦੀ ਹੈ।